ਸ਼ਹਾਦਤ ਬੇਮਿਸਾਲ।
ਦਾਸਤਾਨੇ ਪਾਤਸ਼ਾਹੀ ਨੌਵੀਂ ਆਪਣੀ ਤਸਵੀਰ ਆਪ ਬਣਾਈ। ਦਰਬਾਰੀ ਕਲਾਕਾਰ ਨੇ ਸਰੀਰ ਨੂੰ ਪੇਂਟ ਕੀਤਾ, ਜਦ ਕਿ ਚਿਹਰਾ ਗੁਰੂ ਸਾਹਿਬ ਨੇ ਆਪ ਬਣਾਇਆ ਸੀ। ਸੰਗਤ ਜੀ, ਅੱਜ ਇਸ video ਰਾਹੀਂ ਅਸੀਂ ਤੁਹਾਡੇ ਨਾਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੁਆਰਾ ਬਣਾਏ ਗਏ ਸੰਸਾਰ ਦੇ ਪਹਿਲੇ ਸੈਲਫ ਪੋਰਟਰੇਟ ਦੀ ਸਾਖੀ ਸਾਂਝੀ ਕਰ ਰਹੇ ਹਾਂ, ਜਿਸ ਦਾ ਜ਼ਿਕਰ ਡਾਕਟਰ ਤ੍ਰਿਲੋਚਨ ਸਿੰਘ ਨੇ ਆਪਣੀ ਕਿਤਾਬ Guru Tegh Bahadur prophet and martyr ਵਿੱਚ ਕੀਤਾ ਹੈ। ਪ੍ਰਸਿੱਧ ਸਿੱਖ ਇਤਿਹਾਸਕਾਰ ਪ੍ਰਿੰਸੀਪਲ ਸਤਬੀਰ ਸਿੰਘ ਆਪਣੀ ਪੁਸਤਕ ਇਤੀ ਜਿਨ ਕਰੀ ਵਿੱਚ ਲਿਖਦੇ ਹਨ ਕਿ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਪੂਰਬ ਦੀ ਯਾਤਰਾ ਦੌਰਾਨ ਢਾਕਾ ਪਹੁੰਚੇ ਤਾਂ ਉੱਥੇ ਗੁਰੂ ਜੀ ਦਾ ਇੱਕ ਸਿੱਖ ਬੁਲਾਕੀ ਦਾਸ ਸਿੱਖੀ ਪ੍ਰਚਾਰ ਦੀ ਸੇਵਾ ਨਿਭਾ ਰਿਹਾ ਸੀ। ਗੁਰੂ ਸਾਹਿਬ ਜਿਸ ਅਸਥਾਨ ਤੇ ਠਹਿਰੇ ਸਨ, ਅੱਜ ਕੱਲ ਉੱਥੇ ਗੁਰਦੁਆਰਾ ਸੰਗਤ ਟੋਲਾ ਸਾਹਿਬ ਸਥਿਤ ਹੈ। ਗੁਰੂ ਕੇ ਸਿੱਖ ਬੁਲਾਕੀ ਦਾਸ ਦੀ ਮਾਤਾ ਵੀ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਨਿਤ ਅਰਦਾਸ ਕਰਿਆ ਕਰਦੀ ਸੀ। ਉਸਨੇ ਗੁਰੂ ਸਾਹਿਬ ਲਈ ਇੱਕ ਸਿੰਘਾਸਨ ਅਤੇ ਹੱਥੀਂ ਸੂਤ ਕੱਤ ਕੇ ਬਹੁਤ ਵਧੀਆ ਬਸਤਰ ਤਿਆਰ ਕੀਤੇ ਸਨ। ਉਸ ਦੀ ਦਿਲੀ ਇੱਛਾ ਸੀ ਕਿ ਗੁਰੂ ਸਾਹਿਬ ਨਵੇਂ ਸਿੰਘਾਸਨ ਤੇ ਆਪਣੇ ਪਵਿੱਤਰ ਚਰਨ ਪਾਉਣ ਅਤੇ ਉਸ ਦੇ ਵੱਲੋਂ ਤਿਆਰ ਕੀਤੇ ਬਸਤਰ ਅੰਗੀਕਾਰ ਕਰਨ। ਹਰ ਦਿਲ ਦੀ ਜਾਣਨ ਵਾਲੇ ਧੰਨ ਗੁਰੂ ਤੇਗ ਬਹਾਦਰ ਜੀ ਨੂੰ ਸਾਹਮਣੇ ਵੇਖ ਕੇ ਬੁਲਾਕੀ ਦਾਸ ਅਤੇ ਉਸ ਦੀ ਮਾਤਾ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਰਿਹਾ। ਗੁਰੂ ਜੀ ਜਦੋਂ ਮਾਤਾ ਜੀ ਦੁਆਰਾ ਤਿਆਰ ਕੀਤੇ ਬਸਤਰ ਅੰਗੀਕਾਰ ਕਰਕੇ ਸਿੰਘਾਸਨ ਉੱਤੇ ਬਿਰਾਜਮਾਨ ਹੋਏ ਤਾਂ ਅਸੀਸਾਂ ਦਿੱਤੀਆਂ। ਬੁਲਾਕੀ ਦਾਸ ਦੀ ਮਾਤਾ ਨੇ ਗੁਰੂ ਸਾਹਿਬ ਨੂੰ ਇੱਛਾ ਪ੍ਰਗਟ ਕੀਤੀ, ਮਹਾਰਾਜ, ਆਪ ਜੀ ਦੇ ਹਰ ਵੇਲੇ ਦਰਸ਼ਨ ਹੁੰਦੇ ਰਹਿਣ, ਇਸ ਲਈ ਕਲਾਕਾਰ ਪਾਸੋਂ ਆਪ ਜੀ ਦੀ ਇੱਕ ਤਸਵੀਰ ਬਣਵਾ ਕੇ ਆਪਣੇ ਕੋਲ ਰੱਖਣਾ ਚਾਹੁੰਦੀ ਹਾਂ। ਗੁਰੂ ਜੀ ਨੇ ਸਮਝਾਇਆ ਕਿ ਤਸਵੀਰ ਸ਼ਬਦ ਦਾ ਬਦਲ ਨਹੀਂ ਹੈ, ਪਰ ਮਾਤਾ ਜੀ ਇਹੀ ਕਹੀ ਜਾਣ ਕਿ ਹਰ ਵੇਲੇ ਦੀਦਾਰ ਚਾਹੀਦੇ ਹਨ। ਗੁਰੂ ਸਾਹਿਬ ਨੇ ਸ਼ਰਧਾ ਵਿੱਚ ਭਿੱਜੀ ਮਾਈ ਨੂੰ ਆਗਿਆ ਦੇ ਦਿੱਤੀ ਕਿ ਉਹ ਤਸਵੀਰ ਬਣਵਾ ਲਵੇ। ਬੁਲਾਕੀ ਦਾਸ ਦਾ ਉਸ ਇਲਾਕੇ ਵਿੱਚ ਬਹੁਤ ਰਸੂਖ ਸੀ। ਉੱਥੋਂ ਦਾ ਨਵਾਬ ਸ਼ਾਇਸਤਾ ਖਾਨ ਵੀ ਗੁਰੂ ਜੀ ਦੇ ਦਰਸ਼ਨ ਕਰ ਚੁੱਕਾ ਸੀ। ਬੁਲਾਕੀ ਦਾਸ ਦੇ ਕਹਿਣ ਤੇ ਨਵਾਬ ਸ਼ਾਇਸਤਾ ਖਾਨ ਨੇ ਸ਼ਾਹੀ ਚਿੱਤਰਕਾਰ ਅਹਿਸਾਨ ਨੂੰ ਗੁਰੂ ਸਾਹਿਬ ਦੀ ਤਸਵੀਰ ਬਣਾਉਣ ਲਈ ਬੁਲਾਕੀ ਦਾਸ ਦੇ ਘਰ ਭੇਜਿਆ। ਕਲਾਕਾਰ ਆਇਆ, ਉਸਨੇ ਗੁਰੂ ਸਾਹਿਬ ਦੀ ਤਸਵੀਰ ਬਣਾਉਣੀ ਸ਼ੁਰੂ ਕੀਤੀ। ਸਰੀਰ ਦੇ ਸਾਰੇ ਅੰਗ, ਹੱਥ, ਪੈਰ, ਬਸਤਰ ਸਭ ਬਣਾ ਲਏ, ਪਰ ਜਦੋਂ ਚਿਹਰਾ ਬਣਾਉਣ ਲੱਗਾ ਤਾਂ ਗੁਰੂ ਸਾਹਿਬ ਦੇ ਨੂਰਾਨੀ ਚਿਹਰੇ ਦੀ ਤਾਬ ਨਾ ਝੱਲ ਸਕਿਆ। ਉਸ ਦੇ ਹੱਥੋਂ ਬੁਰਸ਼ ਡਿੱਗ ਪਿਆ। ਉਸਨੇ ਬਹੁਤ ਕੋਸ਼ਿਸ਼ ਕੀਤੀ, ਪਰ ਗੁਰੂ ਸਾਹਿਬ ਦਾ ਚਿਹਰਾ ਨਹੀਂ ਬਣਾ ਸਕਿਆ।
ਉਸ ਵੇਲੇ ਗੁਰੂ ਸਾਹਿਬ ਨੇ ਆਪ ਬੁਰਸ਼ ਪਕੜ ਕੇ ਉਸ ਅਧੂਰੀ ਤਸਵੀਰ ਨੂੰ ਪੂਰਾ ਕੀਤਾ ਸੀ। ਆਪਣਾ ਚਿਹਰਾ ਗੁਰੂ ਸਾਹਿਬ ਨੇ ਆਪ ਬਣਾਇਆ। ਦੁਨੀਆ ਦੇ ਇਤਿਹਾਸ ਵਿੱਚ ਕਿਸੇ ਪੈਗੰਬਰ ਦੁਆਰਾ ਬਣਾਈ ਗਈ ਇਹ ਪਹਿਲੀ ਤੇ ਇੱਕੋ ਇੱਕ ਸੈਲਫ ਮੇਡ ਤਸਵੀਰ ਸੀ, ਜੋ ਕਲਕੱਤਾ ਦੇ ਵਿਕਟੋਰੀਆ ਮਿਊਜ਼ੀਅਮ ਵਿੱਚ ਰੱਖੀ ਗਈ ਹੈ। ਇਸ ਤਸਵੀਰ ਦੀ ਇੱਕ ਹੋਰ ਖਾਸੀਅਤ ਇਹ ਹੈ ਕਿ ਗੁਰੂ ਸਾਹਿਬ ਦੇ ਚਿਹਰੇ ਦੀ ਚਮਕ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੈ, ਜਦ ਕਿ ਤਸਵੀਰ ਦਾ ਬਾਕੀ ਹਿੱਸਾ ਸਮੇਂ ਦੇ ਗੇੜ ਨਾਲ ਫਿੱਕਾ ਪੈ ਗਿਆ। ਇਸ ਦਾ ਜ਼ਿਕਰ ਸਰੂਪਦਾਸ ਭੱਲਾ ਅਤੇ ਕਵੀ ਸੰਤੋਖ ਸਿੰਘ ਜੀ ਨੇ ਵੀ ਆਪਣੀਆਂ ਰਚਨਾਵਾਂ ਵਿੱਚ ਕੀਤਾ ਹੈ। ਬੰਗਲਾਦੇਸ਼ ਦੀ ਆਜ਼ਾਦੀ ਦੀ ਲੜਾਈ ਦੌਰਾਨ ਸਿੱਖਾਂ ਨੂੰ ਵੀ ਬਹੁਤ ਪਰੇਸ਼ਾਨੀ ਝੱਲਣੀ ਪਈ ਸੀ। ਬਹੁਤ ਸਾਰੀਆਂ ਇਤਿਹਾਸਕ ਚੀਜ਼ਾਂ ਨਸ਼ਟ ਵੀ ਹੋਈਆਂ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਇਹ ਤਸਵੀਰ ਉਸ ਵੇਲੇ ਸਵਰਗਵਾਸੀ ਕੈਪਟਨ ਭਾਗ ਸਿੰਘ ਨੇ 1975 ਵਿੱਚ ਗੁਰਦੁਆਰਾ ਸੰਗਤ ਟੋਲਾ ਤੋਂ ਪ੍ਰਾਪਤ ਕੀਤੀ ਸੀ। ਹਾਲਾਂਕਿ ਤਸਵੀਰ ਦੇ ਹੋਰ ਹਿੱਸੇ ਟੁੱਟ ਚੁੱਕੇ ਸਨ, ਪਰ ਗੁਰੂ ਸਾਹਿਬ ਦੁਆਰਾ ਤਿਆਰ ਕੀਤਾ ਚਿਹਰੇ ਵਾਲਾ ਹਿੱਸਾ ਅਜੇ ਵੀ ਬਰਕਰਾਰ ਹੈ। ਇਸ ਪੇਂਟਿੰਗ ਦੀ ਨਕਲ ਗੁਰਦੁਆਰਾ ਨਾਨਕ ਸ਼ਾਹੀ ਰੋਮਾਣਾ ਵਿੱਚ ਸੁਰੱਖਿਅਤ ਹੈ। ਇਸ ਪੇਂਟਿੰਗ ਨੂੰ ਸੰਭਾਲਣ ਲਈ ਵਿਕਟੋਰੀਆ ਮਿਊਜ਼ੀਅਮ ਕਲਕੱਤਾ ਨੂੰ ਸੌਂਪਿਆ ਗਿਆ ਸੀ, ਪਰ ਮਿਊਜ਼ੀਅਮ ਦੇ ਅਧਿਕਾਰੀਆਂ ਦੁਆਰਾ ਤਸਵੀਰ ਦੀ ਚੰਗੀ ਸਾਂਭ ਸੰਭਾਲ ਨਹੀਂ ਕੀਤੀ ਗਈ ਅਤੇ ਹੁਣ ਇਹ ਪ੍ਰਦਰਸ਼ਨੀ ਵਿੱਚ ਵੀ ਕਦੀ ਕਦਾਰ ਰੱਖੀ ਜਾਂਦੀ ਹੈ। ਡਾਕਟਰ ਤ੍ਰਿਲੋਚਨ ਸਿੰਘ ਪਹਿਲੇ ਵਿਦਵਾਨ ਸਨ ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਇਸ ਇਤਿਹਾਸਿਕ ਤਸਵੀਰ ਨੂੰ 1958 ਵਿੱਚ ਲੱਭ ਕੇ ਆਪਣੀ ਕਿਤਾਬ Guru Tegh Bahadur prophet and martyr ਵਿੱਚ ਪ੍ਰਕਾਸ਼ਿਤ ਕੀਤਾ ਸੀ।